ਕੀ ਤੁਹਾਨੂੰ ਪਤਾ ਹੈ ਕਿ ਰੱਖੜੀ ਦਾ ਅਸਲੀ ਇਤਿਹਾਸ ਕੀ ਹੈ? ਰੱਖੜੀ ਹਿੰਦੂਆਂ ਦਾ ਤਿਉਹਾਰ ਹੈ ਜਾਂ ਸਿੱਖਾਂ ਦਾ? ਕਿ ਅਸਲ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਭੈਣ ਬੀਬੀ ਨਾਨਕੀ ਜੀ ਦੇ ਹੱਥੋਂ ਰੱਖੜੀ ਬਣਵਾਈ ਸੀ? ਇਹਨਾਂ ਸਾਰੇ ਪ੍ਰਸ਼ਨਾਂ ਦੇ ਉੱਤਰ ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦਵਾਂਗੇ। ਕੀ ਤੁਹਾਨੂੰ ਪਤਾ ਹੈ ਕਿ ਰੱਖੜੀ ਦੀ ਸ਼ੁਰੂਆਤ ਸਿਰਫ ਭੈਣ ਭਰਾ ਤੋਂ ਨਹੀਂ ਹੋਈ ਸੀ? ਪੁਰਾਣੇ ਸਮਿਆਂ ਵਿੱਚ ਰੱਖਿਆ ਸੂਤਰ ਨਾਮ ਦਾ ਧਾਗਾ ਰਾਜਿਆਂ, ਮਹਾਰਾਜਿਆਂ ਜਾਂ ਪੰਡਤਾਂ ਨੂੰ ਬੰਨ੍ਹਿਆ ਜਾਂਦਾ ਸੀ। ਜਿਵੇਂ ਕਿ ਇੰਦਰ ਰਾਣੀ ਨੇ ਇੰਦਰ ਦੇ ਹੱਥ ਉੱਤੇ ਧਾਗਾ ਬੰਨ੍ਹਿਆ ਸੀ ਤਾਂ ਜੋ ਯੁੱਧ ਵਿੱਚ ਜਿੱਤ ਕੇ ਆ ਸਕੇ। ਮਹਾਭਾਰਤ ਵਿੱਚ ਜਦ ਸ਼੍ਰੀ ਕ੍ਰਿਸ਼ਨ ਜੀ ਦਾ ਹੱਥ ਕੱਟਿਆ ਗਿਆ ਤਾਂ ਦ੍ਰੌਪਦੀ ਨੇ ਆਪਣੀ ਸਾੜੀ ਫਾੜ ਕੇ ਉਹਨਾਂ ਦੇ ਹੱਥ ਤੇ ਬੰਨ੍ਹੀ। ਕ੍ਰਿਸ਼ਨ ਜੀ ਨੇ ਉਸ ਨੂੰ ਵਚਨ ਦਿੱਤੇ ਕਿ ਜਦ ਵੀ ਦ੍ਰੌਪਦੀ ਨੂੰ ਉਸ ਦੀ ਜ਼ਰੂਰਤ ਹੋਵੇਗੀ ਤਾਂ ਉਹ ਉਸ ਦੀ ਰੱਖਿਆ ਕਰੇਗਾ। ਇਹ ਘਟਨਾ ਬਾਅਦ ਵਿੱਚ ਭੈਣ ਭਰਾ ਦੇ ਰਿਸ਼ਤੇ ਨਾਲ ਜੋੜੀ ਗਈ। ਰਾਣੀ ਕਰਨਾਵਤੀ ਅਤੇ ਹੁਮਾਯੂੰ ਦੀ ਕਹਾਣੀ ਤਾਂ ਸਭ ਨੇ ਸੁਣੀ ਹੈ, ਪਰ ਇਤਿਹਾਸ ਮੁਤਾਬਿਕ ਇਹ ਪੱਕੀ ਨਹੀਂ ਹੈ। ਕਿਸੇ ਦੇ ਵੀ ਹੱਥ ਉੱਪਰ ਰੱਖਿਆ ਸੂਤਰ ਬੰਨ੍ਹ ਕੇ ਉਸ ਨੂੰ ਭਰਾ ਮੰਨ ਲਿਆ ਜਾਂਦਾ ਸੀ, ਫਿਰ ਚਾਹੇ ਉਹ ਖੂਨ ਦਾ ਹੋਵੇ ਚਾਹੇ ਨਾ। 20ਵੀਂ ਸਦੀ ਤੋਂ ਬਾਅਦ ਰੱਖੜੀ ਆਮ ਤੌਰ ਤੇ ਭੈਣ ਭਰਾ ਦੇ ਰਿਸ਼ਤੇ ਦਾ ਤਿਉਹਾਰ ਬਣ ਗਿਆ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਉੱਪਰ ਰੱਖੜੀ ਬੰਨ੍ਹਦੀ ਹੈ ਤੇ ਭਰਾ ਉਸ ਨੂੰ ਤੋਹਫੇ ਦਿੰਦਾ ਹੈ ਤੇ ਉਸ ਦੀ ਰੱਖਿਆ ਦਾ ਵਾਅਦਾ ਕਰਦਾ ਹੈ। ਪੰਜਾਬ ਤੋਂ ਇਲਾਵਾ ਹੋਰ ਬਹੁਤ ਸਾਰੇ ਦੇਸ਼ਾਂ ਵਿੱਚ ਰੱਖੜੀ ਦਾ ਤਿਉਹਾਰ ਆਮ ਤੌਰ ਤੇ ਮਨਾਇਆ ਜਾਂਦਾ ਹੈ। ਰੱਖੜੀ ਸਿਰਫ ਇੱਕ ਧਾਗਾ ਨਹੀਂ, ਇਹ ਯਾਦ ਦਿਵਾਉਂਦੀ ਹੈ ਕਿ ਰਿਸ਼ਤੇ ਸਿਰਫ ਖੂਨ ਨਾਲ ਹੀ ਨਹੀਂ, ਭਰੋਸੇ ਤੇ ਸੱਚਾਈ ਨਾਲ ਵੀ ਬਣਦੇ ਹਨ। ਅਗਲੀ ਵਾਰ ਜਦੋਂ ਤੁਸੀਂ ਰੱਖੜੀ ਬੰਨ੍ਹੋ ਤਾਂ ਯਾਦ ਰੱਖੋ, ਇਹ ਧਾਗਾ ਸਦੀਆਂ ਪੁਰਾਣੀ ਇਤਿਹਾਸਿਕ ਡੋਰ ਨਾਲ ਜੁੜਿਆ ਹੈ, ਜੋ ਪਿਆਰ ਅਤੇ ਭਰੋਸੇ ਨਾਲ ਹਮੇਸ਼ਾ ਮਜ਼ਬੂਤ ਰਹਿੰਦੀ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਇਹ ਤਾਂ ਸਿੱਧ ਹੁੰਦਾ ਹੈ ਕਿ ਇੱਕ ਹਿੰਦੂ ਤਿਉਹਾਰ ਹੈ, ਪਰ ਇਸ ਫੋਟੋ ਦੀ ਅਸਲ ਸੱਚਾਈ ਕੀ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੱਖੜੀ ਕਿਉਂ ਬਣਵਾਈ? ਅਸਲ ਸੱਚਾਈ ਤਾਂ ਇਹ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਦੇ ਰੱਖੜੀ ਬਣਵਾਈ ਹੋਈ ਨਹੀਂ ਸੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਗੱਲਾਂ ਤੋਂ ਕਿਤੇ ਉੱਤੇ ਦੀ ਸੋਚਦੇ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਲ ਅਵਸਥਾ ਵਿੱਚ ਸਨ ਤਾਂ ਪੁਰੋਹਿਤ ਹਰਦਿਆਲ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਵਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਇਹ ਧਾਗਾ ਮੈਲਾ ਹੋ ਜਾਵੇਗਾ, ਕੁਝ ਦੇਰ ਬਾਅਦ ਟੁੱਟ ਜਾਵੇਗਾ ਤੇ ਫਿਰ ਤੋਂ ਨਵਾਂ ਪਾਣਾ ਪਏਗਾ। ਮੈਨੂੰ ਅਜਿਹਾ ਧਾਗਾ ਚਾਹੀਦਾ ਹੈ ਜੋ ਮੇਰੀ ਆਤਮਾ ਨਾਲ ਪਰਲੋਕ ਤੱਕ ਵੀ ਮੇਰਾ ਸਾਥ ਦੇਵੇ। ਮੈਨੂੰ ਇਹੋ ਜਿਹਾ ਜਨੇਊ ਚਾਹੀਦਾ ਹੈ ਜੋ ਦਇਆ ਰੂਪੀ ਕਪਾਹ, ਜਤ ਰੂਪੀ ਗੰਢ, ਸੰਤੋਖ ਰੂਪੀ ਸੂਤ ਅਤੇ ਸਤ ਰੂਪੀ ਵੱਟ ਦੇ ਕੇ ਬਣਾਇਆ ਗਿਆ ਹੋਵੇ। ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਜਨੇਊ ਹੈ ਤਾਂ ਮੈਨੂੰ ਪਹਿਨਾ ਦਿਓ। ਫਿਰ ਪੰਡਤ ਜੀ ਨੂੰ ਕੋਈ ਵੀ ਗੱਲ ਨਹੀਂ ਆਈ ਸੀ। ਹੁਣ ਤੁਸੀਂ ਖੁਦ ਸੋਚ ਕੇ ਵੇਖੋ ਕਿ ਇੰਨੇ ਵਧੀਆ ਵਿਚਾਰ ਰੱਖਣ ਵਾਲੇ ਗੁਰੂ ਜੀ ਕੀ ਰੱਖੜੀ ਬਣਵਾਉਣਗੇ ਜਾਂ ਉਹਨਾਂ ਦੇ ਭੈਣ ਜੀ ਉਹਨਾਂ ਦੇ ਹੱਥ ਤੇ ਰੱਖੜੀ ਬੰਨ੍ਹਣਗੇ? ਅਸਲ ਵਿੱਚ ਇਹ ਇੱਕ ਇਨਸਾਨ ਦੇ ਦਿਮਾਗ ਦੀ ਸ਼ਰਾਰਤ ਹੈ, ਜਿਸ ਨੇ ਆਪਦੀ ਸੋਚ ਅਨੁਸਾਰ ਇਹ ਝੂਠੀ ਫੋਟੋ ਬਣਾ ਦਿੱਤੀ ਤੇ ਅੱਜ ਉਹੀ ਫੋਟੋ ਦਿਖਾ ਕੇ ਦੱਸਿਆ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਤਾਂ ਰੱਖੜੀ ਬਣਵਾਈ ਸੀ। ਅਸਲ ਵਿੱਚ ਇਹ ਇੱਕ ਝੂਠੀ ਫੋਟੋ ਹੈ, ਇਸ ਵਿੱਚ ਰੱਤੀ ਭਰ ਵੀ ਸੱਚ ਨਹੀਂ ਹੈ। ਇਹ ਸੱਚ ਹੈ ਕਿ ਉਹਨਾਂ ਵਿੱਚ ਤੇ ਉਹਨਾਂ ਦੀ ਭੈਣ ਬੀਬੀ ਨਾਨਕੀ ਜੀ ਦੇ ਵਿੱਚ ਬਹੁਤ ਪਿਆਰ ਸੀ। ਜੇ ਇਹ ਫੋਟੋ ਗਲਤ ਹੈ ਤਾਂ ਫਿਰ ਲੋਕ ਰੱਖੜੀ ਦਾ ਤਿਉਹਾਰ ਕਿਉਂ ਮਨਾਉਂਦੇ ਹਨ? ਇਸ ਦਾ ਜਵਾਬ ਹੈ ਕਿ ਸਿੱਖ ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਮਨਾਉਂਦੇ ਹਨ ਜਿਵੇਂ ਕੁਝ ਹਿੰਦੂ ਜਾਂ ਸਿੱਖ ਕ੍ਰਿਸਮਸ ਦਾ ਤਿਉਹਾਰ ਮਨਾਉਂਦੇ ਹਨ। ਸਾਨੂੰ ਕ੍ਰਿਸਮਸ ਦੇ ਇਤਿਹਾਸ ਬਾਰੇ ਕੁਝ ਵੀ ਨਹੀਂ ਪਤਾ, ਫਿਰ ਵੀ ਅਸੀਂ ਉਸ ਨੂੰ ਬੜੇ ਚਾਅ ਨਾਲ ਮਨਾਉਂਦੇ ਹਾਂ। ਇਹ ਸਿਰਫ ਇੱਕ ਧਾਗਾ ਨਹੀਂ, ਇਹ ਭਰੋਸੇ, ਪਿਆਰ ਅਤੇ ਇੱਕ ਰੱਖਿਆ ਦਾ ਪ੍ਰਤੀਕ ਹੈ। ਇੱਕ ਵਾਰ ਫਿਰ ਤੋਂ ਮਿਲਾਂਗੇ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।